ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਦੇ ਲਈ ਪਹੁੰਚੇ ਆ ਆਪਾਂ ਪਿੰਡ ਗੁੜੀ ਸੰਗਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ। ਤੇ ਤਹਿਸੀਲ ਦੀ ਗੱਲ ਕਰੀਏ ਤਾਂ ਦੋਸਤੋ, ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂ ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਹਰਮਨ ਬਾਈ।
ਹਰਮਨ?
ਹਾਂਜੀ।
ਠੀਕ ਆ ਬਾਈ ਹਰਮਨ, ਇਹ ਮੱਝ ਆਪਣੇ ਘਰ ਦੀ ਆ?
ਨਹੀਂ ਬਾਈ, ਇਹ ਤੋਕੜ ਗੱਭਣ ਲਈ ਸੀ ਬਾਈ ਆਪਾਂ।
ਠੀਕ ਆ, ਤੋਕੜ ਗੱਭਣ ਲਿਆਂਦੀ ਸੀ।
ਹਾਂ ਬਾਈ।
ਠੀਕ ਆ, ਤੇ ਕਿੰਨੇ ਦਿਨ ਸੂਣ ਚ ਪਏ ਆ ਬਈ ਇਹਦੇ?
ਤੇ ਬਾਈ 3-4 ਦਿਨ ਖੜਦੀ ਆ ਬਾਈ, 3-4 ਦਿਨ।
ਅੱਛਾ, 3-4 ਦਿਨ ਲੈ ਜੂ।
ਹਾਂ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਈ, ਕਿੰਨਾ ਦੁੱਧ ਪਾਉਂਦੀ ਆ ਵੈਸੇ?
ਦੁੱਧ ਬਈ ਆਪਾਂ ਚੋਇਆ 16 ਲੀਟਰ ਚੋਇਆ ਪਿਛਲੇ ਸੂਏ ਜੀ।
ਠੀਕ ਆ, 16 ਲੀਟਰ ਚੋਇਆ ਵਿਆ।
ਹਾਂ ਹਾਂ, ਚੋਇਆ ਹੋਇਆ ਇਹਦਾ।
ਠੀਕ ਆ।
ਤੇ 18 ਤੇ ਮੂੰਹ ਮਾਰੂਗੀ ਯਾਰ ਕੀ।
ਠੀਕ ਆ, ਤੇ ਸੂਆ ਕਿੰਨਵਾਂ ਸੂਣਾ ਬਈ ਇਹਨੇ?
ਤੀਜਾ ਬਾਈ।
ਠੀਕ ਆ, ਤੀਜਾ ਸੂਆ ਸੂਣਾ।
ਹਾਂ ਬਾਈ।
ਠੀਕ ਆ, ਕੋਈ ਸੀਮਨ ਸੂਮਨ ਦਾ ਤਾਂ ਪਤਾ ਨਹੀਂ ਹੋਣਾ ਬਾਈ?
ਨਹੀਂ ਬਾਈ, ਅਨਨੋਨ ਆ।
ਠੀਕ ਆ। ਲਓ ਵੀ ਬਾਈ ਦਾ ਅੰਦਾਜ਼ਾ ਹੈਗਾ 18 ਲੀਟਰ ਦੇ ਲਗਭਗ, ਤੇ ਸੂਆ ਹੈਗਾ ਜੇ ਗੱਲ ਕਰੀਏ ਤੀਜਾ। ਸਿੰਗ ਵੇਖ ਸਕਦੇ ਆ, ਬਿਲਕੁਲ ਕੁੰਡਾ ਤੇ ਹਵਾਨਾ ਹੈ। ਤੁਹਾਨੂੰ ਜੱਜਮੈਂਟ ਕਰਾਉਣੇ ਆ ਦੋਸਤੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ ਹੁਣ ਵੀ। ਤੇ ਬਾਕੀ ਦੋਸਤੋ 3-4 ਦਿਨ ਬਾਈਆਂ ਦਾ ਸੂਣ ਚ ਇਹਨੇ ਲੈ ਜਾਣੇ ਆ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਇੱਕੋ ਜਿਹੇ ਥਣ ਆ ਦੋਸਤੋ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਮਗਰਲੇ ਪਾਸੇ ਹਵਾਨੇ ਦੀ ਨਿਗਾਹ ਮਾਰਿਓ ਕਿਰਾਂ, ਐ ਬੋਰਾ ਹੀ ਬੰਨੀ ਫਿਰਦੀ ਹੈ ਕਰਮ ਵਾਲੀ। ਚੈੱਕ ਕਰਿਓ ਜੀ, ਦੇਖ ਸਕਦੇ ਕਿਆ ਬਾਤਾਂ, ਬਹੁਤ ਸੋਹਣਾ ਹਵਾਨਾ ਦੋਸਤੋ। ਬਾਈ ਦਾ ਅਨੁਮਾਨ ਆ ਵੀ ਦੁੱਧ ਇਹਨੇ 18 ਲੀਟਰ ਦੇ ਲਗਭਗ ਪਾ ਦੇਣਾ। ਤੇ ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਰਾਜੀ ਪਲੀ ਚੰਗੀ ਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ ਕੇ ਨਾ ਇੱਕ ਵਾਰੀ ਮਾੜਾ ਗੇੜਾ ਕਢਵਾ ਦੀ, ਜਗ੍ਹਾ ਦੀ ਤਾਂ ਥੋੜੀ ਪ੍ਰੋਬਲਮ ਹੀ ਆ, ਤੇ ਜਿੰਨੀ ਕੁ ਹੋ ਸਕਿਆ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਲਓ ਵੀ।
ਇੱਥੇ ਬੰਦ ਆ।
ਹਾਂ ਬੰਦ ਹੋ ਗਈ। ਜੇ ਗੱਲ ਕਰੀਏ ਨਾ, ਜਮਾਂ ਜੈਡ ਬਲੈਕ ਆ, ਤੋਰਾ ਤਾਰਾ ਚੈੱਕ ਕਰ ਸਕਦੇ ਆ। ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਦੁਬਾਰੇ ਫੇਰ ਕਰਾ ਦਿੰਦੇ ਆ। ਉੱਪਰ ਤੋਂ ਲੈ ਕੇ ਥੱਲੇ ਤਾਈਂ ਨਿਗਾਹ ਮਾਰਿਓ ਜੇ ਕਿਰਾਂ। ਬਹੁਤ ਸੋਹਣਾ ਹਵਾਨਾ ਦੋਸਤੋ, ਕੋਈ ਲਿੱਸੀ ਲਾਵੀਂ ਨਹੀਂ। ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਸੋਹਣੀ ਆ ਦੋਸਤੋ, ਤੇ ਥਣਾਂ ਦਾ ਸਾਈਜ਼ ਵੀ ਸੇਮ ਹੀ ਆ। ਰੇਟ ਦੀ ਗੱਲ ਕਰੀਏ ਤਾਂ ਬਾਈ ਤੋਂ ਤੁਹਾਨੂੰ ਰੇਟ ਪੁੱਛ ਦਿੰਦੇ ਆ। ਬਾਈ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰੱਖਿਆ?
ਬਾਈ ਰੇਟ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਆ, ਫੋਨ ਤੇ ਰੱਖਾਂ।
ਹਾਂ।
ਠੀਕ ਆ, ਲਓ ਵੀ ਰੇਟ ਬਾਈਆਂ ਦਾ ਫੋਨ ਤੇ ਹੋ ਜਾਊਗਾ। ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਬਾਈ ਦਾ ਪਿੰਡ ਹੈਗਾ ਗੁੜੀ ਸੰਗਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਨੰਬਰ ਸਕਰੀਨ ਤੇ ਹੈ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।